ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ। ਸੋ ਐਸੇ ਸਤਿਗੁਰੂ ਦੀਨ ਦਿਆਲ ਅਕਾਲ ਪੁਰਖ ਜੀ, ਜਿਸ ਨੇ ਸਾਨੂੰ ਪੈਦਾ ਕੀਤਾ ਹੈ, ਸਾਰੇ ਸੁੱਖ ਦਿੱਤੇ ਹਨ, ਉਸ ਵਾਹਿਗੁਰੂ ਨੂੰ ਕਦੇ ਵੀ ਵਿਸਾਰੀਏ ਨਾ ਖਾਲਸਾ ਜੀ। ਭਾਵੇਂ ਥੋੜ੍ਹੇ ਤੋਂ ਥੋੜ੍ਹਾ ਉਹਨੂੰ ਯਾਦ ਕਰੀਏ, ਪਰ ਜ਼ਰੂਰ ਕਰੀਏ। ਖਿਣ ਮਾਤਰ ਹੀ ਯਾਦ ਕਰੀਏ, ਕੁਝ 5 ਮਿੰਟ, 2 ਮਿੰਟ, 10 ਮਿੰਟ, ਜਿੰਨਾ ਚਿਰ ਵੀ ਖਾਲਸਾ ਜੀ ਆਪਣੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਯਾਦ ਵਿੱਚ ਜੁੜੀਏ, ਸੁੱਖ ਹੀ ਪ੍ਰਾਪਤ ਹੁੰਦਾ। ਮਹਾਰਾਜ ਖੁਸ਼ੀਆਂ ਹੀ ਬਖਸ਼ਦੇ ਹਨ। ਪਰ ਖਾਲਸਾ ਜੀ, ਆਪਾਂ ਉਸ ਦਾਤੇ ਨੂੰ ਇੱਕ ਖਿਣ ਮਾਤਰ ਵੀ ਯਾਦ ਨਹੀਂ ਕਰਦੇ। ਜਦੋਂ ਐਵੇਂ ਕਰਦੇ ਹਾਂ, ਫਿਰ ਖਾਲਸਾ ਜੀ ਜਿਹੜੀ ਦੁੱਖਾਂ ਦੀ ਖੇਡ ਹੈ ਉਹ ਸਾਡੇ ਸਿਰ ਪੈਂਦੀ ਹੈ। ਜੋ ਸੰਸਾਰ ਦਾ ਪਾਪ ਹੈ ਸਾਨੂੰ ਚੰਬੜਦਾ ਹੈ। ਕਿਉਂ? ਕਿਉਂਕਿ ਫਿਰ ਸਾਡੀ ਰੱਖਿਆ ਕਰਨ ਵਾਲਾ ਕੋਈ ਨਹੀਂ ਹੁੰਦਾ। ਸਾਡੀ ਰੱਖਿਆ ਕਰਨ ਵਾਲਾ ਤੇ ਇੱਕੋ ਇੱਕ ਦਾਤਾਰ ਹੈ ਅਕਾਲ ਪੁਰਖ ਵਾਹਿਗੁਰੂ। ਜੇ ਉਹਦਾ ਸਿਮਰਨ ਕਰਾਂਗੇ, ਨਾਮ ਜਪਾਂਗੇ, ਅਭਿਆਸ ਕਰਾਂਗੇ, ਫਿਰ ਹੀ ਖਾਲਸਾ ਜੀ ਉਸ ਦਾਤੇ ਅਕਾਲ ਪੁਰਖ ਵਾਹਿਗੁਰੂ ਨਾਲ ਸਾਡੀ ਬਣ ਆਵੇਗੀ। ਤੇ ਜੇ ਆਪਾਂ ਉਸ ਵਾਹਿਗੁਰੂ ਜੀ ਨੂੰ ਵਿਸਾਰ ਛੱਡਾਂਗੇ, ਯਾਦ ਹੀ ਨਹੀਂ ਕਰਾਂਗੇ, ਤੇ ਫਿਰ ਖਾਲਸਾ ਜੀ ਸੁੱਖ ਕਿੱਥੋਂ ਪ੍ਰਾਪਤ ਹੋਣਗੇ? ਮਹਾਰਾਜ ਕਹਿੰਦੇ ਸਾਰਾ ਸੰਸਾਰ ਤ੍ਰਿਸ਼ਨਾ ਦੀ ਅੱਗ ਵਿੱਚ ਹੀ ਹੈ, ਭੱਜੋ ਨੱਠੀ ਪਈ ਹੋਈ ਹੈ, ਪੈਸੇ ਪਿੱਛੇ, ਲੋਭ ਪਿੱਛੇ, ਹੰਕਾਰ ਪਿੱਛੇ, ਕਾਮ ਪਿੱਛੇ। ਸੋ ਖਾਲਸਾ ਜੀ ਸਾਰਾ ਸੰਸਾਰ ਇਹ ਵਿਕਾਰਾਂ ਦੀ ਅੱਗ ਵਿੱਚ ਪਿਆ ਹੋਇਆ ਸੜ ਰਿਹਾ, ਰਿੱਝ ਰਿਹਾ। ਪਰ ਮਹਾਰਾਜ ਕਹਿੰਦੇ ਸਤਿਗੁਰਾਂ ਦੀ ਸ਼ਰਨ ਪੈਣ ਨਾਲ, ਸਤਿਗੁਰਾਂ ਦਾ ਨਾਮ ਜਪਣ ਨਾਲ, ਸਤਿਗੁਰਾਂ ਦੇ ਨਾਮ ਦੇ ਆਰਾਧਨ ਕਰਨ ਦੇ ਨਾਲ ਖਾਲਸਾ ਜੀ ਇਹ ਤ੍ਰਿਸ਼ਨਾ ਜਿਹੜੀ ਬੁਝਦੀ ਹੈ। ਪਰ ਮਹਾਰਾਜ ਕਹਿੰਦੇ ਕਿਸੇ ਵਿਰਲੇ ਦੀ ਹੀ ਸੰਸਾਰ ਵਿੱਚ ਬੁਝਦੀ ਹੈ, ਨਹੀਂ ਤੇ ਖਾਲਸਾ ਜੀ ਵੱਡੀ ਪ੍ਰਬਲ ਹੈ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ। ਕਹਿੰਦੇ ਜਿਹੜੀ ਤ੍ਰਿਸ਼ਨਾ ਹੈ ਇਹ ਕਿਸੇ ਅੰਦਰੋਂ ਕਿਸੇ ਵਿਰਲੇ, ਜਿਹੜਾ ਵਿਰਲਾ ਹੀ ਹੈ ਕੋਈ ਖਾਲਸਾ ਜੀ ਭਾਗਾਂ ਵਾਲਾ ਮਨੁੱਖ ਜਿਹਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝਦੀ ਹੈ। ਨਹੀਂ ਤੇ ਮਹਾਰਾਜ ਕਹਿੰਦੇ ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੁਝੀ ਹੈ। ਤੇ ਬੰਦਾ ਖਾਲਸਾ ਜੀ ਕਹਿੰਦਾ ਕਰੋੜਾਂ ਰੁਪਏ ਕਮਾ ਲਏ ਤੇ ਹੁਣ ਲੱਖਾਂ ਕਰੋੜ ਹੋਰ ਕਮਾਉਣੇ ਆ, ਫਿਰ ਮਾਇਆ ਦਾ ਲਾਲਚ ਕਰਦਾ ਹੈ, ਮਨ ਨੂੰ ਰੋਕਦਾ ਨਹੀਂ। ਤੇ ਇਹ ਵੱਧ ਤੋਂ ਵੱਧ ਖਾਲਸਾ ਜੀ ਧਨ ਇਕੱਠਾ ਕਰਨ ਵਾਸਤੇ ਆਪਣੇ ਜਿਹੜੇ ਮਨ ਨੂੰ ਉਹ ਤ੍ਰਿਸ਼ਨਾ ਦੀ ਅੱਗ ਵਿੱਚ ਪਾ ਛੱਡਦਾ ਹੈ। ਇਸੇ ਪ੍ਰਕਾਰ ਫਿਰ ਖਾਲਸਾ ਜੀ ਸਾਨੂੰ ਕਦੇ ਵੀ ਸੁੱਖ ਪ੍ਰਾਪਤ ਨਹੀਂ ਹੁੰਦਾ। ਸੁੰਦਰ ਨਾਰੀ ਅਨਕ ਪ੍ਰਕਾਰੀ, ਪਰ ਗ੍ਰਹਿ ਬੇਕਾਰੀ, ਬੁਰਾ ਭਲਾ ਨਹੀਂ ਸੁਝੀ ਹੈ। ਕਹਿੰਦੇ ਮਨੁੱਖ ਆਪਣੀ ਇਸਤਰੀ ਨੂੰ ਬਹੁਤ ਪ੍ਰੇਮ ਕਰਦਾ ਹੈ ਤੇ ਪਰ ਫਿਰ ਵੀ ਖਾਲਸਾ ਜੀ ਉਹ ਹੋਰਾਂ ਦੀਆਂ ਇਸਤਰੀਆਂ ਵੱਲ ਤੱਕਦਾ ਰਹਿੰਦਾ। ਇਹੋ ਜਿਹਾ ਵਿਕਾਰਾਂ ਦਾ ਖਾਲਸਾ ਜੀ ਬੋਲਬਾਲਾ ਹੈ ਮਨੁੱਖ ਦੇ ਸਿਰ ਤੇ।
ਤੇ ਬੁਰਾ ਤੇ ਭਲਾ ਇਹਨੂੰ ਸਮਝ ਨਹੀਂ ਆਉਂਦੀ। ਮਹਾਰਾਜ ਕਹਿੰਦੇ, ਅਨਕ ਬੰਧਨ ਮਾਇਆ ਭਰਮਤ ਭਰਮਾਇਆ, ਗੁਣ ਨਿਧ ਨਹੀਂ ਗਾਇਆ। ਇਵੇਂ ਕਰਕੇ ਸਤਿਗੁਰੂ ਬਚਨ ਕਰਦੇ ਕਿ ਜਿਹੜੇ ਅਨੇਕਾਂ ਬੰਧਨ ਹਨ ਬੱਝਾ ਹੋਇਆ ਬੰਦਾ ਤੇ ਖਾਲਸਾ ਜੀ ਭਟਕਣਾ ਵਿੱਚ ਭਟਕਦਾ ਪਿਆ, ਮਾਇਆ ਵਿੱਚ ਖੁਆਰ ਹੋਇਆ ਪਿਆ, ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਗੁਣਾਂ ਦਾ ਖਜ਼ਾਨਾ ਪਰਮੇਸ਼ਰ ਜਿਹੜਾ ਹੈ ਉਹਦੀ ਸਿਫਤ ਸਲਾਹ ਕਰਨੀ ਹੈ, ਉਹ ਇਹ ਕਰਦਾ ਨਹੀਂ। ਮਨ ਬਿਖੈ ਹੀ ਕੋ ਲੁਝੀ ਤੇ ਖਾਲਸਾ ਜੀ ਵਿਸ਼ਿਆਂ ਦੀ ਅੱਗ ਵਿੱਚ ਸੜਨ ਵਾਸਤੇ ਤਿਆਰ ਰਹਿੰਦਾ। ਜਾ ਕੋ ਰੇ ਕਿਰਪਾ ਕਰੈ ਜੀਵਤ ਸੋਈ ਮਰੈ, ਸਾਧ ਸੰਗ ਮਾਇਆ ਤਰੈ, ਨਾਨਕ ਸੋ ਜਨ ਦਰ ਹਰ ਸਿਝੀ। ਕਹਿੰਦੇ ਜਿਸ ਤੇ ਵਾਹਿਗੁਰੂ ਮਿਹਰ ਕਰਦੇ, ਅਕਾਲ ਪੁਰਖ ਤੁੱਠ ਜਾਵੇ ਤੇ ਖਾਲਸਾ ਜੀ ਉਹਦੇ ਉੱਤੇ ਕਿਰਪਾ ਕਰਦੇ, ਫਿਰ ਉਹ ਮਨੁੱਖ ਨੂੰ ਮਹਾਰਾਜ ਸੱਚੇ ਪਾਤਸ਼ਾਹ ਆਪਣਾ ਨਾਮ ਬਖਸ਼ਦਾ, ਆਪਣੀ ਸੰਗਤ ਬਖਸ਼ਦਾ, ਸਾਧ ਸੰਗਤ ਵਿੱਚ ਮਿਲਾ ਦਿੰਦਾ, ਗੁਰੂ ਦੇ ਲੜ ਲਾ ਦਿੰਦਾ। ਫਿਰ ਖਾਲਸਾ ਜੀ ਉਹ ਪਰਮੇਸ਼ਰ ਦੇ ਦਰ ਤੇ ਕਾਮਯਾਬ ਹੋ ਜਾਂਦਾ। ਇਹ ਗੁਰੂ ਦਾ ਨਾਮ ਹੀ ਹੈ ਜਿਹੜਾ ਸਾਰਿਆਂ ਰਸਾਂ ਕਸਾਂ ਤੋਂ ਬਚਾਉਣ ਵਾਲਾ ਹੈ। ਤੇ ਜਿਨ੍ਹਾਂ ਨੇ ਖਾਲਸਾ ਜੀ ਨਾਮ ਦਾ ਆਰਾਧਨ ਕੀਤਾ, ਨਾਮ ਜਪਿਆ, ਉਹਨਾਂ ਦੀ ਮਹਿਮਾ ਫਿਰ ਕੋਈ ਕੀ ਕਰ ਸਕਦਾ? ਉਹਨਾਂ ਦੀ ਮਹਿਮਾ ਨਹੀਂ ਕੀਤੀ ਜਾ ਸਕਦੀ। ਖਾਲਸਾ ਜੀ ਉਹਨਾਂ ਨੂੰ ਅੱਠੇ ਪਹਿਰ ਦੀ ਜਿਹੜੀ ਖੇਡ ਹੈ ਸਮਾਧੀ ਲੱਗ ਜਾਂਦੀ ਹੈ, ਫਿਰ ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਪ੍ਰਭੂ ਦੀ ਯਾਦ ਹੀ ਵਸੀ ਰਹਿੰਦੀ ਹੈ ਤੇ ਸਾਰੇ ਕਾਰਜ ਉਹਨਾਂ ਦੇ ਆਪਣੇ ਆਪ ਹੋਣ ਲੱਗ ਪੈਂਦੇ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਾਨੂੰ ਇਹੀ ਹਦਾਇਤਾਂ ਕਰਦੇ। ਤੇ ਖਾਲਸਾ ਜੀ ਮੇਰੀ ਇੱਕ ਬੇਨਤੀ ਹੈ, ਆਪਾਂ ਜ਼ਰੂਰ ਜਿਹੜੇ ਆਪਣੇ ਵੱਡੇ ਮਹਾਂਪੁਰਸ਼ ਹੋਏ ਨੇ, ਜਾਂ ਬਾਬਾ ਅਤਰ ਸਿੰਘ ਸਾਹਿਬ ਜੀ ਮਸਤੂ ਵਾਲੇ ਹੋਏ, ਜਾਂ ਬਾਬਾ ਕਰਮ ਸਿੰਘ ਸਾਹਿਬ ਹੋਤੀ ਮਰਦਾਨ ਵਾਲੇ ਹੋਏ, ਬਾਬਾ ਈਸ਼ਰ ਸਿੰਘ ਸਾਹਿਬ ਰਾੜਾ ਸਾਹਿਬ ਵਾਲੇ, ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ, ਸੰਤ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਾਂ ਖਾਲਸਾ ਜੀ ਹੋਰ ਅਨੇਕਾਂ ਮਹਾਂਪੁਰਸ਼, ਬਾਬਾ ਅਤਰ ਸਿੰਘ ਰੇਰੂ ਸਾਹਿਬ ਵਾਲੇ, ਖਾਲਸਾ ਜੀ ਐਵੇਂ ਬਾਬਾ ਜਵਾਲਾ ਸਿੰਘ ਸਾਹਿਬ ਹਰਖੋਵਾਲ ਵਾਲੇ ਮਹਾਂਪੁਰਸ਼। ਸੋ ਇਹਨਾਂ ਮਹਾਂਪੁਰਸ਼ਾਂ ਦਾ ਜੀਵਨ ਸਾਨੂੰ ਜ਼ਰੂਰ ਪੜ੍ਹਨਾ ਚਾਹੀਦਾ। ਕਿਉਂ? ਕਿਉਂਕਿ ਇਹਨਾਂ ਮਹਾਂਪੁਰਖਾਂ ਦੇ ਜੀਵਨ ਵਿੱਚ ਖਾਲਸਾ ਜੀ ਇਹਨਾਂ ਨੇ ਜੋ ਤਪ ਕੀਤਾ, ਜਪ ਕੀਤਾ, ਉਹ ਸਾਰੀਆਂ ਜੁਗਤੀਆਂ ਇਹਨਾਂ ਦੇ ਜੀਵਨ ਵਿੱਚ ਲੱਭ ਜਾਂਦੀਆਂ। ਤੇ ਇਹਨਾਂ ਦਾ ਜੀਵਨ ਪੜ੍ਹ ਕੇ ਫਿਰ ਖਾਲਸਾ ਜੀ ਗੁਰਮੁਖ ਦਾ ਮਨ ਜਿਹੜਾ, ਉਹ ਬੰਦੇ ਦਾ ਮਨ ਜਿਹੜਾ ਗੁਰਮੁਖ ਹੋ ਜਾਂਦਾ, ਮਨਮੁਖ ਦਾ ਮਨ ਗੁਰਮੁਖਤਾਈ ਵੱਲ ਤੁਰ ਪੈਂਦਾ। ਸੋ ਜ਼ਰੂਰ ਇਹਨਾਂ ਦਾ ਜੀਵਨ ਪੜ੍ਹਨਾ ਚਾਹੀਦਾ, ਇਹਨਾਂ ਮਹਾਂਪੁਰਸ਼ਾਂ ਦੀ ਹੋਂਦ ਨੂੰ ਵੇਖਣਾ ਚਾਹੀਦਾ, ਕਿਵੇਂ ਇਹਨਾਂ ਨੇ ਜਪ ਕੀਤਾ, ਕਿਵੇਂ ਤਪ ਕੀਤਾ, ਕਿਵੇਂ ਅਕਾਲ ਪੁਰਖ ਨਾਲ ਪ੍ਰੇਮ ਕੀਤਾ। ਜਿਵੇਂ ਖਾਲਸਾ ਜੀ ਇਹਨਾਂ ਸਾਧੂਆਂ ਨੇ ਜਿਹੜੇ ਜਪ ਤਪ ਕੀਤੇ ਨੇ, ਅਸੀਂ ਕਰ ਨਹੀਂ ਸਕਦੇ, ਕਦੇ ਵੀ ਨਹੀਂ ਮਨੁੱਖ ਕਰ ਸਕਦਾ, ਕਿਉਂਕਿ ਮਾਇਆ ਦੇ ਵਿਸ਼ੇ ਵਿਕਾਰ ਵਿੱਚ ਫਸਿਆ ਹੋਇਆ ਮਨੁੱਖ ਖਾਲਸਾ ਜੀ ਕਦੇ ਵੀ ਪਰਮੇਸ਼ਰ ਦਾ ਨਾਮ ਨਹੀਂ ਜਪ ਸਕਦਾ। ਤੇ ਆਪਾਂ ਆਪਣਾ ਚਿੱਤ ਮਾਇਆ ਵਿੱਚ ਰਹਿੰਦਾ। ਜਦੋਂ ਖਾਲਸਾ ਜੀ ਕੋਈ ਖਿਆਲ ਤੁਹਾਨੂੰ ਵਾਹਿਗੁਰੂ ਜੀ ਵੱਲੋਂ ਤੋੜੇ ਤੇ ਉਹ ਖਿਆਲ ਨੂੰ ਛੱਡ ਦੇਣਾ ਚਾਹੀਦਾ, ਖਤਮ ਕਰ ਦੇਣਾ ਚਾਹੀਦਾ। ਜਿਵੇਂ ਸੰਤ ਬਾਬਾ ਅਤਰ ਸਿੰਘ ਸਾਹਿਬ ਜੀ ਮਸਤੂਆਣੇ ਵਾਲੇ ਮਹਾਂਪੁਰਸ਼ ਖਾਲਸਾ ਜੀ ਜਿਸ ਵੇਲੇ ਹਜੂਰ ਸਾਹਿਬ ਨੂੰ ਗਏ, ਚੱਲ ਕੇ ਪੈਂਡਾ ਕਰਕੇ ਗਏ, ਇੱਕ ਪੈਰ ਪੁੱਟਦੇ ਸੀ ਤੇ ਵਾਹੇ ਕਹਿੰਦੇ ਸੀ, ਦੂਜਾ ਪੈਰ ਪੁੱਟਦੇ ਸੀ ਤੇ ਗੁਰੂ ਕਹਿੰਦੇ ਸੀ। ਇੱਦਾਂ ਖਾਲਸਾ ਜੀ ਵਾਹਿਗੁਰੂ ਵਾਹਿਗੁਰੂ ਜਪਦਿਆਂ ਪੰਧ ਮੁਕਾਇਆ, ਸ਼੍ਰੀ ਅਬਚਲ ਨਗਰ ਸ਼੍ਰੀ ਹਜੂਰ ਸਾਹਿਬ ਪਹੁੰਚੇ। ਉੱਥੇ ਜਾ ਕੇ ਖਾਲਸਾ ਜੀ ਗੋਦਾਵਰੀ ਦੇ ਵਿੱਚ ਇਸ਼ਨਾਨ ਕਰਨਾ, ਉੱਥੇ ਖਲੋ ਕੇ ਜਪ ਤਪ ਕਰਦੇ ਰਹਿਣਾ, ਜਾਪ ਕਰਨਾ। ਤੇ ਕੀ ਹੋਇਆ, ਜਦੋਂ ਮਹਾਂਪੁਰਸ਼ ਚੱਲੇ ਸਨ ਨਾ, ਤੇ ਰਸਤੇ ਦੇ ਵਿੱਚ ਇੱਕ ਗੁਰਮੁਖ ਮਿਲਿਆ ਤੇ ਉਹਨੇ ਖਾਲਸਾ ਜੀ ਥੋੜ੍ਹੇ ਜਿਹੇ ਪੈਸੇ ਜਿਹੜੇ ਬਾਬਾ ਜੀ ਦੇ ਪੱਲੇ ਦੇ ਨਾਲ ਬੰਨ੍ਹ ਦਿੱਤੇ ਵੀ ਉੱਥੇ ਤੁਸੀਂ ਰਾਹ ਪੈਂਡੇ ਵਿੱਚ ਕੋਈ ਮਦਦ ਮਿਲੇਗੀ, ਕੋਈ ਖਾਣ ਪੀਣ ਵਾਸਤੇ ਚੀਜ਼ ਲੈਣੀ ਪਵੇ ਤੇ ਵਰਤ ਲਿਓ। ਉਹ ਮਾਇਆ ਜਿਹੜੀ ਸੀ ਉਹ ਗੁਰਮੁਖ ਨੇ ਪੱਲੇ ਬੰਨ੍ਹ ਦਿੱਤੀ ਬਾਬਾ ਜੀ ਦੇ। ਤੇ ਜਿਸ ਵੇਲੇ ਖਾਲਸਾ ਜੀ ਮਹਾਂਪੁਰਸ਼ ਗੋਦਾਵਰੀ ਨਦੀ ਦੇ ਵਿੱਚ ਖੜ੍ਹ ਕੇ ਤੇ ਜਾਪ ਕਰਦੇ, ਤੇ ਉਹ ਜਿਹੜਾ ਰੁਪਈਆਂ ਵਾਲਾ ਜਿਹਦੇ ਪੱਲੇ ਰੁਪਈਏ ਬੰਨ੍ਹੇ ਸਨ, ਜਿਹੜਾ ਉਹ ਕੱਪੜਾ ਸੀ, ਉਹ ਕੱਪੜੇ ਨੂੰ ਇੱਕ ਝਾੜੀ ਦੇ ਥੱਲੇ ਤੇ ਉੱਥੇ ਰੱਖ ਦਿੱਤਾ, ਨੱਪ ਦਿੱਤਾ, ਮਿੱਟੀ ਪਾ ਦਿੱਤੀ ਉੱਤੇ ਕਿ ਮੈਂ ਜਪ ਤਪ ਕਰ ਲਵਾਂ ਤੇ ਇੱਥੇ ਪਏ ਰਹਿਣਗੇ। ਤੇ ਖਾਲਸਾ ਜੀ ਜਿਸ ਵੇਲੇ ਜਪ ਤਪ ਕਰਨ ਲੱਗ ਪਏ, ਸੁਰਤੀ ਬਿਰਤੀ ਪਰਮੇਸ਼ਰ ਅਕਾਲ ਪੁਰਖ ਦੇ ਚਰਨਾਂ ਵਿੱਚ ਜੋੜ ਲਈ। ਜਦੋਂ ਖਾਲਸਾ ਜੀ ਜਪ ਤਪ ਕਰਨ, ਥੋੜ੍ਹੇ ਚਿਰ ਬਾਅਦ ਖਿਆਲ ਆ ਜਾਵੇ ਵੀ ਪੈਸੇ ਰੱਖੇ ਨੇ, ਕੋਈ ਚੁੱਕ ਕੇ ਨਾ ਲੈ ਜੇ। ਫਿਰ ਸੁਰਤੀ ਤੋੜ ਲਿਆ ਕਰਨ, ਫਿਰ ਖਾਲਸਾ ਜੀ ਪਰਮੇਸ਼ਰ ਦੇ ਆਰਾਧਨ ਵਿੱਚ ਲੱਗ ਜਾਇਆ ਕਰਨ। ਫਿਰ ਥੋੜ੍ਹਾ ਜਿਹਾ ਸਮਾਂ ਲੱਗੇ, ਫਿਰ ਉਹਨਾਂ ਦਾ ਧਿਆਨ ਜਿਹੜਾ ਕਿਤੇ ਟੁੱਟ ਕੇ ਤੇ ਉਹਦੇ ਵੱਲ ਚਲਿਆ ਜਾਵੇ ਜਿੱਥੇ ਪੈਸੇ ਨੱਪੇ ਸਨ। ਸੋ ਇੱਦਾਂ ਹੋਣ ਲੱਗ ਪਿਆ। ਬਾਬਾ ਜੀ ਨਦੀ ਵਿੱਚੋਂ ਬਾਹਰ ਨਿਕਲੇ ਤੇ ਖਾਲਸਾ ਜੀ ਉਹ ਜਿਹੜਾ ਨੱਪਿਆ ਹੋਇਆ ਪੈਸਿਆਂ ਵਾਲਾ ਕੱਪੜਾ ਸੀ, ਉਹਦੇ ਪੱਲਿਓਂ ਕੱਪੜੇ 'ਚੋਂ ਪੈਸੇ ਕੱਢ ਕੇ ਤੇ ਸਾਰੇ ਪੈਸੇ ਗੋਦਾਵਰੀ ਨਦੀ ਵਿੱਚ ਛਿੱਟਾ ਦੇ ਦਿੱਤਾ, ਖਿਲਾਰ ਦਿੱਤੇ, ਸੁੱਟ ਦਿੱਤੇ ਤੇ ਕਿਹਾ ਕਿ ਭਾਈ ਜੇ ਇਸ ਚੀਜ਼ ਦੇ ਨਾਲ ਪਰਮੇਸ਼ਰ ਵੱਲੋਂ ਸੁਰਤੀ ਟੁੱਟਦੀ ਹੈ, ਉਸ ਚੀਜ਼ ਨੂੰ ਰੱਖ ਕੇ ਅਸੀਂ ਕੀ ਕਰਨਾ। ਤੇ ਖਾਲਸਾ ਜੀ ਜਿਸ ਵੇਲੇ ਉਹ ਮਾਇਆ ਸਿੱਟੀ ਨਦੀ ਦੇ ਵਿੱਚ ਤੇ ਉਸ ਵੇਲੇ ਧਿਆਨ ਇਕਾਗਰ ਕੀਤਾ ਤੇ ਫਿਰ ਲਗਾਤਾਰ ਖਾਲਸਾ ਜੀ ਸਮਾਧੀ ਲੱਗੀ ਰਹੀ, ਕਈ ਕਈ ਦਿਨ ਲੱਗੀ ਰਹੀ। ਸੋ ਆਪਾਂ ਕੀ ਕਰਦੇ ਹਾਂ, ਆਪਾਂ ਨੂੰ ਖਾਲਸਾ ਜੀ ਆਪਾਂ ਗੁਰੂ ਘਰ ਜਾਂਦੇ ਹਾਂ ਤੇ ਸਾਨੂੰ ਪਿੱਛੋਂ ਕੰਮ ਹੀ ਨਹੀਂ ਛੱਡਦੇ। ਆਪਾਂ ਮਹਾਰਾਜ ਦੇ ਦੀਦਾਰ ਕਰਦੇ ਹਾਂ ਤੇ ਸੁਰਤੀ ਬਿਰਤੀ ਵਿੱਚ ਪਿੱਛੋਂ ਕੰਮ ਹੀ ਚੇਤੇ ਆਈ ਜਾਂਦੇ ਕਿ ਡੰਗਰਾਂ ਨੂੰ ਪੱਠੇ ਪਾਉਣੇ ਨੇ, ਕੰਮ ਤੇ ਜਾਣਾ ਸੀ, ਆਹ ਕੰਮ ਕਰਨ ਵਾਲਾ ਸੀ, ਉਹ ਕੰਮ ਕਰਨ ਵਾਲਾ ਸੀ, ਮੈਂ ਉੱਥੋਂ ਪੈਸੇ ਲੈਣੇ ਸੀ। ਇੱਦਾਂ ਦੇ ਵਾਰ-ਵਾਰ ਖਾਲਸਾ ਜੀ ਉਹ ਖਿਆਲ ਆਉਂਦੇ, ਉਹ ਸੁਰਤੀ ਮਹਾਰਾਜ ਦੀ ਗੋਦ ਵਿੱਚ ਬੈਠਿਆਂ ਵੀ ਵਾਹਿਗੁਰੂ ਜੀ ਵੱਲ ਧਿਆਨ ਨਹੀਂ ਜਾਂਦਾ। ਇੱਦਾਂ ਹੀ ਹੁੰਦਾ ਨਾ ਆਪਣੇ ਸਾਰਿਆਂ ਦੇ ਨਾਲ, ਕਿਉਂਕਿ ਖਾਲਸਾ ਜੀ ਅਸੀਂ ਉਹ ਕੰਮ ਚਿੱਤ ਵਿੱਚ ਵਸਾਏ ਜਿਹੜੇ ਪਰਮੇਸ਼ਰ ਵੱਲੋਂ ਤੋੜਦੇ ਹਨ ਤੇ ਇਹ ਸਾਰੇ ਮਾਇਆ ਦਾ ਰੂਪ ਹੈ। ਸੋ ਜਿਵੇਂ ਉਹ ਸੰਤਾਂ ਨੇ ਖਾਲਸਾ ਜੀ ਉਹ ਮਾਇਆ ਦੀ ਪੋਟਲੀ ਸੀ ਜਿਹੜੀ, ਜਦੋਂ ਧਿਆਨ ਉੱਧਰ ਨੂੰ ਜਾਂਦਾ ਸੀ ਵੀ ਕੋਈ ਪੈਸੇ ਨਾ ਚੁੱਕ ਕੇ ਲੈ ਜੇ, ਤੇ ਖਾਲਸਾ ਜੀ ਉਹ ਪੈਸੇ ਫਿਰ ਜਦੋਂ ਨਦੀ ਵਿੱਚ ਸਿੱਟ ਦਿੱਤੇ ਤੇ ਇਕਾਗਰ ਚਿੱਤ ਹੋ ਕੇ ਸੁਰਤੀ ਜੁੜ ਗਈ। ਆਪਾਂ ਨੂੰ ਵੀ ਜਦੋਂ ਮਹਾਰਾਜ ਦੇ ਘਰ ਜਾਂਦੇ ਹੋ ਤੇ ਖਾਲਸਾ ਜੀ ਪਿਛਲਾ ਸੰਸਾਰ ਭੁੱਲ ਜਾਇਆ ਕਰੋ, ਪਿੱਛੇ ਛੱਡ ਦਿਆ ਕਰੋ ਸਾਰਾ, ਵੀ ਸਾਡਾ ਕੋਈ ਪਿੱਛੇ ਪਰਿਵਾਰ ਵੀ ਹੈ। ਆਪਾਂ 10 ਮਿੰਟ 5 ਮਿੰਟ ਵਾਸਤੇ ਮਹਾਰਾਜ ਦੇ ਦਰਸ਼ਨ ਕਰਨੇ ਹੁੰਦੇ ਆ, ਉਹਦੇ ਵਿੱਚ ਵੀ ਖਾਲਸਾ ਜੀ ਹਜ਼ਾਰਾਂ ਸਾਨੂੰ ਫੁਰਨੇ ਬਣਦੇ, ਹਜ਼ਾਰਾਂ ਸਾਨੂੰ ਖਿਆਲ ਆਉਂਦੇ, ਫਿਰ ਇਸੇ ਕਰਕੇ ਸਾਡੀ ਹਾਜ਼ਰੀ ਮਹਾਰਾਜ ਦੇ ਦਰ ਪ੍ਰਵਾਨ ਨਹੀਂ ਹੁੰਦੀ। ਅਸੀਂ ਗਏ ਮਹਾਰਾਜ ਦੇ ਘਰ ਪਹੁੰਚੇ ਹੋਏ ਵੀ ਦਰ ਤੇ ਤਾਂ ਵੀ ਖਾਲਸਾ ਜੀ ਉੱਥੇ ਸਾਡੀ ਗੈਰ ਹਾਜ਼ਰੀ ਲੱਗਦੀ, ਕਿਉਂਕਿ ਸਾਡਾ ਚਿੱਤ ਜਿਹੜਾ ਹੈ ਉਹ ਮਾਇਆ ਵਿੱਚ ਲੱਗਾ ਰਹਿੰਦਾ। ਜਿਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਖਾਲਸਾ ਜੀ ਦੌਲਤ ਰਾਏ ਨੇ ਤੇ ਉਹਦੇ ਵਜ਼ੀਰ ਨੇ ਕਿਹਾ ਸੀ ਵੀ ਜੇ ਹਿੰਦੂ ਮੁਸਲਮਾਨ ਕੋਈ ਵੀ ਨਹੀਂ ਹੈ ਤੇ ਫਿਰ ਸਾਡੇ ਨਾਲ ਨਮਾਜ਼ ਪੜ੍ਹੋ ਮਸਜਿਦ ਵਿੱਚ ਆ ਕੇ। ਜਦੋਂ ਮਹਾਰਾਜ ਗਏ ਤੇ ਖਾਲਸਾ ਜੀ ਦੌਲਤ ਰਾਏ ਨੇ ਵੀ ਪੜ੍ਹੀ ਤੇ ਉਸ ਤੋਂ ਬਾਅਦ ਜਿਹੜਾ ਉਹਦਾ ਵਜ਼ੀਰ ਸੀ ਉਹਨੇ ਵੀ ਪੜ੍ਹੀ ਤੇ ਉਹ ਉੱਥੇ ਮਹਾਰਾਜ ਸੱਚੇ ਪਾਤਸ਼ਾਹ ਖੜੇ ਰਹੇ। ਤਾਂ ਆਪਾਂ ਸਭ ਨੇ ਸਾਖੀ ਇਹ ਸੁਣੀ ਹੈ। ਤੇ ਜਿਸ ਵੇਲੇ ਉਹਨਾਂ ਨੇ ਕਿਹਾ ਕਿ ਮਹਾਰਾਜ ਤੁਸੀਂ ਨਮਾਜ਼ ਨਹੀਂ ਪੜ੍ਹੀ, ਤੇ ਸਤਿਗੁਰੂ ਕਹਿੰਦੇ ਮੈਂ ਨਮਾਜ਼ ਕਿਹਦੇ ਨਾਲ ਪੜ੍ਹਨੀ ਸੀ ਭਾਈ, ਤੂੰ ਤੇ ਆਪਣੇ ਕੰਮਾਂ ਕਾਜਾਂ ਵਿੱਚ ਫਸਿਆ ਸੀ। ਤੇ ਜਿਹੜਾ ਉਹਦਾ ਵਜ਼ੀਰ ਸੀ ਉਹਨੂੰ ਮਹਾਰਾਜ ਕਹਿੰਦੇ ਤੇਰੀ ਤੇ ਭਾਈ ਘਰੇ ਘੋੜੀ ਸੂਣ ਵਾਲੀ ਸੀ, ਵਛੇਰੀ ਸੂਣ ਵਾਲੀ, ਉਹਨੇ ਵਛੇਰੀ ਦਿੱਤੀ, ਤੈਨੂੰ ਡਰ ਸੀ ਵੀ ਤੇ ਖੂਹ 'ਚ ਨਾ ਡਿੱਗ ਪਏ, ਵੀ ਉਹਦਾ ਕੀ ਬਣਨ ਡਿਆ ਹੋਊਗਾ, ਤੂੰ ਕਿਹੜੀ ਨਮਾਜ਼ ਪੜ੍ਹੀ ਹੈ। ਆਪਣੇ ਨਾਲ ਸਾਰਿਆਂ ਨਾਲ ਇਦਾਂ ਹੁੰਦਾ ਹੈ, ਆਪਾਂ ਜਪ ਤਪ ਜ਼ਰੂਰ ਕਰਦੇ, ਚੁਪਹਿਰਿਆਂ ਵਿੱਚ ਹਾਜ਼ਰੀਆਂ ਭਰਦੇ ਹਾਂ, ਪਰ ਸੁਰਤੀ ਖਾਲਸਾ ਜੀ ਬੱਸ ਵਿੱਚ ਰਹਿੰਦੀ ਹੈ ਕਿ ਟਾਈਮ ਨਾਲ ਅਰਦਾਸ ਹੋ ਜਾਵੇ, ਕਿਤੇ ਬੱਸ ਹੀ ਨਾ ਪਿੰਡ ਦੀ ਲੰਘ ਜਾਵੇ, ਪਿੰਡ ਕਿੱਦਾਂ ਜਾਵਾਂਗੀ ਜਾਂ ਪਿੰਡ ਕਿੱਦਾਂ ਜਾਵਾਂਗਾ। ਇਹ ਖਿਆਲ ਹੀ ਖਾਲਸਾ ਜੀ ਸਾਨੂੰ ਖਾ ਜਾਂਦਾ ਕਿ ਮੇਰਾ ਬੱਚਾ ਨਾ ਰੋ ਪਏ, ਮੈਂ ਚੁਪਹਿਰਾ ਕੱਟਣ ਡਈ ਆ, ਮੈਂ ਆਹ ਨਾ ਕਰ ਲਾਂ, ਕੋਈ ਆ ਨਾ ਜਾਵੇ, ਮੈਂ ਛੇਤੀ ਛੇਤੀ ਕਰ ਲਵਾਂ। ਉਹ ਧਿਆਨ ਤੇ ਸਾਰਾ ਉਧਰ ਹੁੰਦਾ, ਬਾਣੀ ਵਿੱਚ ਨਹੀਂ ਹੁੰਦਾ, ਇਸੇ ਕਰਕੇ ਸਾਡੀ ਹਾਜ਼ਰੀ ਨਹੀਂ ਲੱਗਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਖਾਲਸਾ ਜੀ ਸਤਿਗੁਰਾਂ ਦੇ ਦੀਦਾਰ ਕਰਨੇ ਆ ਜਾਣ, ਸਤਿਗੁਰਾਂ ਦੇ ਘਰ ਸਾਡੀ ਹਾਜ਼ਰੀ ਲੱਗ ਜਾਵੇ, ਕਿਉਂਕਿ ਉਸ ਅਕਾਲ ਪੁਰਖ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਜਿਹੜਾ ਵੀ ਉਹ ਰੱਖਣ ਵਾਲਾ ਨਹੀਂ ਹੈ। ਆਸ ਓਟ ਪ੍ਰਭ ਤੋਰੀ, ਸਿਰਫ ਤੇਰੀ ਹੀ ਮਹਾਰਾਜ ਓਟ ਹੈ, ਤੇਰੀ ਹੀ ਆਸ ਹੈ। ਜਿਹੜਾ ਮਨੁੱਖ ਖਾਲਸਾ ਜੀ ਐਵੇਂ ਸਤਿਗੁਰਾਂ ਦੇ ਪੂਰਨ ਭਰੋਸਾ ਰੱਖ ਕੇ ਸਤਿਗੁਰਾਂ ਦੇ ਚਰਨਾਂ ਕਮਲਾਂ ਨਾਲ ਜੁੜਦਾ, ਮਹਾਰਾਜ ਉਹਨੂੰ ਬਹੁਤ ਕੁਛ ਬਖਸ਼ਦੇ, ਸੁੱਖ ਬਖਸ਼ਦੇ। ਸੋ ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਨਾਲ ਜੋ ਆਈ ਹੈ, ਮਹਾਰਾਜ ਨੇ ਮਿਹਰਾਂ ਕੀਤੀਆਂ, ਤਰਸ ਕੀਤਾ। ਖਾਲਸਾ ਜੀ ਹੱਡ ਬੀਤੀ ਦਾਸ ਨੂੰ ਹੀ ਕਿਸੇ ਨੇ ਪਹਿਲਾਂ ਅਰਦਾਸ ਕਰਨ ਵਾਸਤੇ ਕਿਹਾ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦੀ ਅਰਦਾਸ ਜਿਹੜੀ ਉਹ ਪੂਰੀ ਹੋਈ, ਮਹਾਰਾਜ ਨੇ ਕਿਰਪਾ ਕੀਤੀ। ਸੋ ਖਾਲਸਾ ਜੀ ਇਹ ਪਰਿਵਾਰ ਸ਼ੁਰੂ ਤੋਂ ਬਾਬਾ ਦੀਪ ਸਿੰਘ ਸਾਹਿਬ ਨਾਲ ਜੁੜਿਆ ਹੋਇਆ, ਕਿਉਂਕਿ ਇਹ ਭੈਣ ਜੀ ਹੁਣੀ ਸੁਣਾਉਂਦੇ ਆ ਕਿ ਸਾਡੇ ਦਾਦਾ ਜੀ, ਸਾਡੇ ਬਾਪੂ ਜੀ, ਇਹ ਸਾਰੇ ਸ਼ੁਰੂ ਤੋਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਬਹੁਤ ਜਾਂਦੇ ਸੀ। ਬੜਾ ਪ੍ਰੇਮ ਸੀ। ਘਰ ਵਿੱਚ ਵੀ ਜਦੋਂ ਕੋਈ ਕਾਰਜ ਹੋਣਾ, ਕੋਈ ਗੱਲ ਹੋਣੀ ਤਾਂ ਸਾਡੇ ਬਾਪੂ ਨੇ ਕਹਿਣਾ ਕਿ ਬਾਬਾ ਦੀਪ ਸਿੰਘ ਸਾਹਿਬ ਇਉਂ ਕਰਨਗੇ। ਬੜਾ ਪ੍ਰੇਮ ਸ਼ਰਧਾ ਬਣੀ ਹੋਈ ਸੀ ਤੇ ਐਵੇਂ ਫਿਰ ਸਾਡੇ ਵਿੱਚ ਵੀ ਸੀ, ਪਰ ਅਸੀਂ ਬਾਹਰ ਚਲੇ ਗਏ। ਇਹ ਖਾਲਸਾ ਜੀ ਭੈਣ ਹੁਣੀ ਬਾਹਰ ਨੇ ਤੇ ਇਹ ਸੁਣਾਉਂਦੇ ਨੇ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕਿਵੇਂ ਕਿਰਪਾ ਵਰਤਦੀ ਹੈ, ਕਿਵੇਂ ਅਸੀਂ ਭੁੱਲ ਗਏ ਸਾਂ ਤੇ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰਾਂ ਕੀਤੀਆਂ। ਤੇ ਮਹਾਰਾਜ ਦੀ ਕਿਰਪਾ ਸਦਕਾ ਭੈਣ ਕਹਿੰਦੇ ਕਿ ਸਾਡੇ ਨਾਲ ਕੋਈ ਵੀ ਕਾਰਜ ਜਿਹੜਾ ਘਰ ਦਾ ਸਫਲ ਨਹੀਂ ਸੀ ਹੁੰਦਾ, ਖਰਚਾ ਬਹੁਤਾ ਹੋ ਗਿਆ ਸੀ, ਸਿਰ ਤੇ ਕਰਜ਼ਾ ਚੜ੍ਹ ਗਿਆ ਸੀ, ਜਿਹੜੇ ਉੱਥੋਂ ਦੇ ਕ੍ਰੈਡਿਟ ਕਾਰਡ ਹੁੰਦੇ ਆ ਉਹ ਤੋਂ ਵੀ ਖਰਚਾ ਚੁੱਕ ਚੁੱਕ ਕੇ ਵਰਤ ਲਿਆ ਸੀ। ਤੇ ਖਾਲਸਾ ਜੀ ਉਹ 'ਤੇ ਜਿਹੜਾ ਲੱਗਦਾ ਜਾਂ ਵਿਆਜ ਲੱਗਦਾ ਜਾਂ ਕੀ ਲੱਗਦਾ ਉਹਦੇ ਬਾਰੇ ਮੈਨੂੰ ਨਹੀਂ ਪਤਾ, ਪਰ ਕਰਜ਼ਾ ਉਹਨਾਂ ਦੇ ਸਿਰ ਚੜ੍ਹ ਗਿਆ ਸੀ, ਕਾਰਜ ਕੋਈ ਨਹੀਂ ਸੀ ਹੁੰਦਾ। ਤੇ ਕਹਿੰਦੇ ਵੀ ਮੈਂ ਨਾ ਅਚਾਨਕ ਇੱਕ ਦਿਨ YouTube ਤੇ ਬੜੀ ਉਹ ਦਿਨ ਅਪਸੈਟ ਸਾਂ ਤੇ YouTube ਖੋਲ੍ਹਿਆ ਤੇ ਕੁਦਰਤੀ ਇੱਕ ਹੱਡ ਬੀਤੀ ਸਾਹਮਣੇ ਉਹਦੇ ਉੱਤੇ ਲਿਖਿਆ ਸੀ ਵੀ ਜੇ ਤੁਹਾਡੇ ਸਿਰ ਵੀ ਕਰਜ਼ੇ ਚੜ੍ਹੇ ਨੇ। ਖਾਲਸਾ ਜੀ ਇੱਕ ਪੁਰਾਣੀ ਪਾਈ ਹੋਈ ਹੈ, ਇੱਕ ਤਾਂ ਆਪਾਂ ਥੋੜ੍ਹੇ ਦਿਨ ਪਹਿਲਾਂ ਪਾਈ ਹੈ, ਇੱਕ ਬਹੁਤ ਪੁਰਾਣੀ ਵੀ ਕਰਜ਼ੇ ਵਾਲੀ ਹੈ, ਤੇ ਉਹ ਕਿਤੇ ਉਹਨਾਂ ਨੂੰ ਮਿਲ ਗਈ ਤੇ ਉਹਨਾਂ ਨੇ ਸੁਣੀ ਭੈਣ ਹੁਣਾਂ ਨੇ, ਤੇ ਉਹਦੇ ਵਿੱਚ ਦਾਸ ਨੇ ਸ਼ਹੀਦੀ ਦੇਗ ਬਾਰੇ ਵੀ ਕਿਹਾ ਸੀ। ਉਹਨਾਂ ਨੇ ਉੱਥੋਂ ਨੰਬਰ ਲੱਭ ਕੇ ਤੇ ਦਾਸ ਨੂੰ ਖਾਲਸਾ ਜੀ ਕੁਝ ਅੱਜ ਤੋਂ 10 ਮਹੀਨੇ ਪਹਿਲਾਂ ਦੀ ਗੱਲ ਹੈ, ਕਿ ਉਦੋਂ ਮੈਸੇਜ ਕੀਤੇ ਸੀ ਵੀ ਵੀਰ ਜੀ ਸਾਡੀ ਸ਼ਹੀਦੀ ਦੇਗ ਕਰਵਾ ਦਿਓ, ਤੇ ਦਾਸ ਨੇ ਉਹਨਾਂ ਦੀ ਸ਼ਹੀਦੀ ਦੇਗ ਕਰਵਾਈ ਸੀ। ਉਹਦੇ ਵਿੱਚ ਲਿਖਿਆ ਸੀ ਕਿ ਮਹਾਰਾਜ ਜੀ, ਉਹ ਜਿਹੜੀਆਂ ਸ਼ਹੀਦੀ ਦੇਗਾਂ ਸੀ ਉਹ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਕਰਾਈਆਂ ਸਨ, ਕਿ ਮਹਾਰਾਜ ਜੀ ਕਿਰਪਾ ਕਰੋ ਵੀ ਇਹ ਭੈਣ ਹੁਣਾਂ ਦੇ ਮਹਾਰਾਜ ਸਿਰ ਤੇ ਕਰਜ਼ਾ ਚੜ੍ਹਿਆ ਤੇ ਆਪ ਜੀ ਕਿਰਪਾ ਕਰਕੇ ਕਰਜ਼ਾ ਕੱਟੋ, ਸਤਿਗੁਰ ਮਿਹਰਾਂ ਕਰੋ। ਤੇ ਖਾਲਸਾ ਜੀ ਜਦੋਂ ਸ਼ਹੀਦੀ ਦੇਗਾਂ ਕਰਵਾਈਆਂ ਤੇ ਦਾਸ ਨੇ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਭਾਈ ਤੁਸੀਂ ਬਾਣੀ ਪੜ੍ਹਿਆ ਕਰੋ, ਜਿੰਨੀ ਪੜ੍ਹ ਸਕਦੇ ਹੋ, ਜਿੰਨੀ ਵੱਧ ਤੋਂ ਵੱਧ ਬਾਣੀ ਦਾ ਜਾਪ ਕਰ ਸਕਦੇ ਹੋ। ਤੇ ਭੈਣ ਹੁਣੀ ਕਹਿੰਦੇ ਵੀ ਮੇਰੇ ਕੋਲ ਬਾਣੀ ਪੜ੍ਹਨ ਦਾ ਸਮਾਂ ਨਹੀਂ ਹੁੰਦਾ, ਮੈਂ ਕੀ ਕਰਿਆ ਕਰਾਂ? ਤੇ ਦਾਸ ਨੇ ਉਹਨਾਂ ਨੂੰ ਇਹ ਗੱਲ ਕਹੀ ਸੀ, ਤੁਸੀਂ 1.25 ਲੱਖ ਮੂਲ ਮੰਤਰ ਰੱਖ ਲਓ, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਉਹਨਾਂ ਨੇ ਅਰਦਾਸ ਕਰਕੇ ਖਾਲਸਾ ਜੀ ਉਸੇ ਦਿਨ ਹੀ 1.25 ਲੱਖ ਮੂਲ ਮੰਤਰ ਜਿਹੜਾ ਸ਼ੁਰੂ ਕਰਤਾ, ਆਰੰਭ ਕਰਤਾ। ਮਹਾਰਾਜ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਕੇ ਧਿਆਉਂਦਿਆਂ ਬੜਾ ਭਰੋਸਾ ਉਹਨਾਂ ਨੇ ਰੱਖਿਆ ਬਾਬਾ ਦੀਪ ਸਿੰਘ ਸਾਹਿਬ ਦੇ ਵੀ ਕਿਰਪਾ ਹੋਊਗੀ, ਕਿਉਂਕਿ ਉਹਨਾਂ ਨੇ ਨਾ ਦਾਸ ਨੂੰ ਇਹ ਜਾਣਿਆ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਤੁਹਾਡੇ ਥਰੂ ਸਾਨੂੰ ਹੁਕਮ ਕੀਤਾ। ਤੇ ਮਹਾਰਾਜ ਦੀ ਕਿਰਪਾ ਸਦਕਾ ਭੈਣ ਹੁਣੀ ਕਹਿੰਦੇ ਵੀ ਸਾਡਾ 66,000 ਜਿਹੜਾ ਮੂਲ ਮੰਤਰ ਹੋ ਗਿਆ ਸੀ। ਤੇ ਉਦੋਂ ਖਾਲਸਾ ਜੀ ਉਹ ਭੈਣ ਕਹਿੰਦੀ ਮੈਨੂੰ ਇੱਕ ਸੁਪਨਾ ਆਉਂਦਾ ਕਿ ਸੁਪਨੇ ਦੇ ਵਿੱਚ ਨਾ ਮੈਂ ਬਾਬਾ ਨੋਹਰ ਸਿੰਘ ਸਾਹਿਬ ਦੇ ਅਸਥਾਨੇ ਤੇ ਦਰਸ਼ਨ ਕਰ ਰਹੀ ਹਾਂ, ਅੰਦਰ ਦਰਸ਼ਨ ਮੇਲੇ ਕਰਕੇ ਤੇ ਦਰਸ਼ਨ ਮੇਲੇ ਕਰਕੇ ਬਾਹਰ ਆ ਕੇ ਸੜਕ ਤੇ ਜਿੱਥੇ ਪੈਸੇ ਫੜਦੇ ਆ ਸਿੰਘ, ਉੱਥੇ ਖੜ੍ਹੀ ਸਾਂ ਤੇ ਇੱਕ ਨਿਹੰਗ ਸਿੰਘ ਆਉਂਦੇ ਆ, ਮੈਂ ਉਹਨਾਂ ਨੂੰ ਫਤਿਹ ਬੁਲਾਉਣੀ, ਸੁਪਨੇ ਦੇ ਵਿੱਚ ਉਹਨਾਂ ਦੇ ਚਰਨੀਂ ਹੱਥ ਲਾਉਣੀ ਆ ਤੇ ਮੈਂ ਉਹਨਾਂ ਨੂੰ ਕਹਿ ਦਿੰਦੀ ਆ ਕਿ ਬਾਬਾ ਜੀ ਕਿਰਪਾ ਕਰੋ ਵੀ ਮਹਾਰਾਜ ਮੇਰੇ ਸਿਰ ਕਰਜ਼ਾ ਚੜ੍ਹਿਆ ਲੱਥ ਜਾਵੇ। ਸੁਪਨੇ ਦੀ ਗੱਲ ਦੱਸਦੇ। ਕਹਿੰਦੇ ਉਹ ਬਾਬਾ ਜੀ ਕਹਿਣ ਲੱਗੇ ਬਾਬਾ ਨੋਹਰ ਸਿੰਘ ਸਾਹਿਬ ਤੇਰੇ ਕਰਜ਼ੇ ਲਾਹੁਣਗੇ, ਮਹਾਰਾਜ ਕਿਰਪਾ ਕਰਨਗੇ, ਤੁਸੀਂ ਆਦਿ ਸ਼ਕਤੀ ਨੂੰ ਯਾਦ ਕਰੋ, ਚੰਡੀ ਦਾ ਪਾਠ ਕਰਾ ਧੀਏ, ਤੇਰੇ ਤੇ ਕਿਰਪਾ ਹੋਵੇਗੀ। ਖਾਲਸਾ ਜੀ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਦਾ ਸੁਪਨਾ ਆਉਂਦਾ, ਉੱਥੇ ਸਿੰਘ ਇਹ ਬਚਨ ਕਰਦੇ। ਉਹ ਭੈਣ ਹੁਣਾਂ ਨੇ ਦਾਸ ਨੂੰ ਦੱਸਿਆ ਕਿ ਇਹ ਖਾਲਸਾ ਜੀ 10 ਮਹੀਨੇ ਪਹਿਲਾਂ ਜਿਹੜੀ ਉਹਨਾਂ ਨੇ ਵੀਡੀਓ ਸੁਣੀ ਸੀ ਤੇ ਦਾਸ ਨੂੰ ਸ਼ਹੀਦੀ ਦੇਗਾਂ ਕਰਾਉਣ ਨੂੰ ਕਿਹਾ। ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ 3 ਕਿ 4 ਮਹੀਨੇ ਬਾਅਦ, ਹੁਣ ਲਾ ਲਓ ਕਿ 6 ਮਹੀਨੇ ਹੋ ਗਏ ਹੋਣਗੇ ਬਾਅਦ 'ਚ ਜਾਂ 5 ਹੋ ਗਏ ਹੋਣਗੇ, ਜਦੋਂ ਦਾਸ ਨੂੰ ਉਹਨਾਂ ਨੇ ਕਿਹਾ ਵੀ ਸਾਡਾ ਚੰਡੀ ਦਾ ਜਾਪ ਮੈਨੂੰ ਸੁਪਨਾ ਆਇਆ, ਸੁਪਨੇ ਵਿੱਚ ਸਿੰਘਾਂ ਨੇ ਮੈਨੂੰ ਇਹ ਕਿਹਾ, ਇਹਦਾ ਕੀ ਮਤਲਬ ਹੈ? ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਮੈਂ ਕਿਹਾ ਚੰਡੀ ਦਾ ਜਾਪ ਕਰਾ ਲਓ, ਵੀ ਕੀ ਪਤਾ ਮਹਾਰਾਜ ਨੇ ਸੰਕੇਤ ਤੁਹਾਨੂੰ ਦਿੱਤਾ ਹੋਵੇ। ਤੇ ਦਾਸ ਨੇ ਜਿਵੇਂ ਉਹਨਾਂ ਨੂੰ ਕਿਹਾ ਤੇ ਉਹ ਕਹਿੰਦੇ ਕਿ ਭਾਈ ਸਾਹਿਬ ਜੀ ਸਾਡੇ ਕੋਲ ਤੇ ਇੰਨੇ ਪੈਸੇ ਹੈ ਨਹੀਂ, ਕਿਉਂਕਿ ਚੰਡੀ ਦੇ ਜਾਪ ਤੇ ਖਾਲਸਾ ਜੀ ਖਰਚਾ ਕਾਫੀ ਆ ਜਾਂਦਾ, ਜਿਹੜੀ ਰਸਦ ਸਮੱਗਰੀ ਕਾਫੀ ਮਹਿੰਗੀ ਹੁੰਦੀ ਆ ਤੇ 3 ਦਿਨਾਂ ਦਾ ਜਾਪ ਹੁੰਦਾ। ਤੇ ਉਹ ਜਦੋਂ ਦਾਸ ਨੇ ਉਹਨਾਂ ਨੂੰ ਇਹ ਗੱਲ ਕਹੀ, ਉਹ ਕਹਿੰਦੇ ਵੀ ਸਾਡੇ ਕੋਲ ਤੇ ਮਾਇਆ ਹੈ ਨਹੀਂ। ਤੇ ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਫਿਰ ਤੁਸੀਂ ਜਦੋਂ ਹੌਲੀ ਹੌਲੀ ਮਾਇਆ ਇਕੱਠੀ ਕਰ ਲਓਗੇ ਫਿਰ ਕਰਾ ਲਿਓ, ਕੋਈ ਗੱਲ ਨਹੀਂ। ਤੇ ਉਸ ਤੋਂ ਬਾਅਦ ਖਾਲਸਾ ਜੀ ਉਹਨਾਂ ਨੇ ਕਿਹਾ ਮੇਰੀ ਸ਼ਹੀਦੀ ਦੇਗ ਕਰਾ ਦਿਓ। ਮੈਂ ਸ਼ਹੀਦੀ ਦੇਗ ਫਿਰ ਕਰਵਾਈ ਤੇ ਮਹਾਰਾਜ ਦੀ ਕਿਰਪਾ ਸਦਕਾ ਉਹ ਭੈਣ ਨੂੰ ਫੇਰ ਨਾ ਹਫ਼ਤੇ ਕੁ ਬਾਅਦ ਫਿਰ ਸੁਪਨਾ ਆ ਗਿਆ। ਸੁਪਨਾ ਆਉਂਦਾ ਕਿ ਸੁਪਨੇ ਦੇ ਵਿੱਚ ਨਾ ਉਹ ਪਤਾ ਨਹੀਂ ਕਿਹੜਾ ਸਥਾਨ ਕਹਿੰਦੇ ਵੀ ਮੈਨੂੰ ਉਹ ਨਜ਼ਰ ਆਇਆ ਤੇ ਉੱਥੇ ਸਿੰਘ ਬੈਠੇ ਸੀ, ਮੈਂ ਉਹਨਾਂ ਨੂੰ ਅਰਜ਼ ਕੀਤੀ ਕਿ ਬਾਬਾ ਜੀ ਮੇਰੇ ਤੇ ਕਰਜ਼ਾ ਬਹੁਤ ਹੈ, ਉਤਰ ਜਾਵੇ, ਵੀ ਘਰ ਵਿੱਚ ਸੁੱਖ ਸ਼ਾਂਤੀ ਆ ਜਾਵੇ। ਤੇ ਕਹਿੰਦੇ ਉਹ ਸਿੰਘਾਂ ਨੇ ਵੀ, ਉਹ ਸਿੰਘ ਹੋਰ ਸੀ ਸੁਪਨੇ ਵਿੱਚ, ਪਹਿਲਾਂ ਹੋਰਾਂ ਨੇ ਹੋਰ ਬਚਨ ਕੀਤਾ ਸੀ, ਉਹ ਸਿੰਘ ਹੋਰ ਸੀ। ਉਹ ਕਹਿਣ ਲੱਗੇ ਤੁਹਾਨੂੰ ਪਹਿਲਾਂ ਹੀ ਬਚਨ ਕੀਤਾ ਹੋਇਆ, ਤੁਸੀਂ ਚੰਡੀ ਦਾ ਜਾਪ ਕਰਾਓ, ਮਹਾਰਾਜ ਆਪੇ ਤੁਹਾਡੇ ਤੇ ਕਿਰਪਾ ਕਰਨਗੇ, ਤੁਹਾਨੂੰ ਦੱਸਿਆ ਤਾਂ ਹੈਗਾ, ਤੁਸੀਂ ਵਾਰ-ਵਾਰ ਕਿਉਂ ਪੁੱਛਦੇ ਆ। ਸੁਪਨੇ ਵਿੱਚ ਖਾਲਸਾ ਜੀ ਇਦਾਂ ਹੋਇਆ। ਉਹ ਤੋਂ ਬਾਅਦ ਭੈਣ ਕਹਿੰਦੇ ਵੀ ਮੇਰੇ ਨਾਲ ਗੱਲ ਹੋਈ ਵੀ ਮੈਨੂੰ ਸੁਪਨਾ ਫੇਰ ਆ ਗਿਆ, ਉਹਦੇ ਵਿੱਚ ਚੰਡੀ ਦਾ ਜਾਪ ਹੀ ਕਹਿੰਦੇ ਆ, ਤੇ ਮੈਂ ਜਿੱਥੋਂ ਮਰਜ਼ੀ ਪੈਸੇ ਕਰਾਂ ਵੀਰ ਜੀ, ਤੁਸੀਂ ਤਰੀਕ ਲੈ ਲਓ, ਵੀ ਮੈਂ ਤੁਹਾਨੂੰ ਪੈਸੇ ਜਿੱਥੋਂ ਮਰਜ਼ੀ ਕਰਕੇ ਭੇਜੂੰਗੀ, ਤਰੀਕ ਲੈ ਲਓ। ਮੈਨੂੰ ਇੰਨਾ ਭਰੋਸਾ ਹੋ ਗਿਆ ਵੀ ਮੇਰਾ ਜਿਹੜਾ ਕਰਜ਼ਾ ਹੈ ਸਿਰ ਤੇ ਚੜ੍ਹਿਆ ਹੋਇਆ, ਉਹ ਸਤਿਗੁਰਾਂ ਨੇ ਚੰਡੀ ਦਾ ਜਾਪ ਕਰਵਾਉਣ ਤੇ ਹੀ ਪੂਰਾ ਕਰਨਾ। ਤੇ ਦਾਸ ਨੇ ਉਹਨਾਂ ਨੂੰ ਤਰੀਕ ਲੈ ਕੇ ਦਿੱਤੀ ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਉਹ ਦਿਨ ਆ ਗਿਆ ਜਿਸ ਦਿਨ ਚੰਡੀ ਦਾ ਜਾਪ ਉਹਨਾਂ ਦਾ ਹੋਣਾ ਸੀ। ਚੰਡੀ ਦਾ ਜਾਪ ਹੋਇਆ, ਮਹਾਰਾਜ ਦੀ ਕਿਰਪਾ ਵਰਤੀ ਤੇ ਖਾਲਸਾ ਜੀ ਉਹ ਨਾ ਵਾਹਿਗੁਰੂ ਜਾਣੇ ਕਿਹੜਾ ਕੰਮ ਉਹ ਕਰਦੇ ਆ ਪੁਰਾਣੇ, ਉਹਨਾਂ ਦੇ ਘਰ ਵਾਲਾ ਜਿਹੜਾ ਪੁਰਾਣਾ ਉੱਥੇ ਦਾ ਜੰਮਪਲ ਹੈ, ਤੇ ਉਹ ਟੈਂਡਰ ਟੁੰਡਰ ਕੋਈ ਪਾਸ ਹੁੰਦਾ ਉੱਥੇ ਉਹਨਾਂ ਦਾ, ਪਤਾ ਨਹੀਂ ਕਾਹਦਾ ਖਾਲਸਾ ਜੀ ਉਹਨਾਂ ਦਾ ਕੰਮ ਹੈ, ਮੈਂ ਬਹੁਤਾ ਪੁੱਛਿਆ ਨਹੀਂ। ਤੇ ਜਿਸ ਦਿਨ ਚੰਡੀ ਦੇ ਜਾਪ ਦਾ ਭੋਗ ਪੈਣਾ ਸੀ ਨਾ ਖਾਲਸਾ ਜੀ, ਹਾਲੇ ਭੋਗ 8 ਵਜੇ ਪੈਣਾ ਸੀ ਤੇ 6 ਵਜੇ ਉਹਨਾਂ ਦੇ ਇੱਥੇ ਮੇਰੇ ਇੰਡੀਆ ਦੇ ਪੰਜਾਬ ਦੇ 6 ਵਜੇ ਉਹਨਾਂ ਦੇ ਫੋਨ ਆਉਣ ਲੱਗ ਪਏ ਸੀ ਕਿ ਵੀਰ ਜੀ ਸਾਡਾ ਕੱਲ੍ਹ ਦਾ ਨਾ ਜਿਹੜਾ ਟੈਂਡਰ ਬਹੁਤ ਸਮੇਂ ਦਾ ਸਾਡਾ ਅੜਿਆ ਹੋਇਆ ਸੀ, ਮਹਾਰਾਜ ਦੀ ਕਿਰਪਾ ਨਾਲ ਉਹ ਪਾਸ ਹੋ ਗਿਆ, ਉਹ ਸਾਨੂੰ ਮਿਲ ਗਿਆ, ਉਹ ਕੰਮ ਸਾਨੂੰ ਮਿਲ ਗਿਆ। ਹੁਣ ਮਹਾਰਾਜ ਦੀ ਰਹਿਮਤ ਹੋ ਜੂਗੀ, ਇਹ ਕੰਮ ਦੇ ਨਾਲ ਸਾਡੇ ਸਾਰੇ ਕਰਜ਼ੇ ਲੱਥ ਜਾਣਗੇ, ਵੀ ਇੰਨੀ ਸਾਨੂੰ ਇੱਥੋਂ ਪੇਮੈਂਟ ਮਿਲਣੀ ਆ। ਤੇ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਘੰਟੇ ਬਾਅਦ ਭੋਗ ਪੈਂਦਾ, 1-1.5 ਘੰਟਾ ਪਹਿਲਾਂ ਚੰਡੀ ਦੇ ਜਾਪ ਤੋਂ ਉਹਨਾਂ ਦਾ ਕਾਰਜ ਫਤਿਹ ਹੋ ਜਾਂਦਾ। ਸੋ ਇਹ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਜੀ, ਬਾਬਾ ਨੋਹ ਸਿੰਘ ਸਾਹਿਬ ਦੀ ਵਰਤਦੀ ਹੈ, ਜਿਨ੍ਹਾਂ ਦੇ ਅਸਥਾਨੇ ਤੇ ਖਾਲਸਾ ਜੀ ਸ਼ਹੀਦੀ ਦੇਗ ਕਰਾਉਣਾ, ਉਹ ਭੈਣ ਨੂੰ ਆਪ ਸ਼ਹੀਦਾਂ ਨੇ ਆ ਕੇ ਚੰਡੀ ਦਾ ਜਾਪ ਕਰਾਉਣ ਲਈ ਕਿਹਾ, ਤੇ ਉਹ ਵੀ ਦੋ ਵਾਰ, ਦੋ ਵਾਰ ਉਹਨਾਂ ਨੂੰ ਹੁਕਮ ਹੁੰਦਾ। ਪਹਿਲਾਂ ਹੁਕਮ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਹੁੰਦਾ, ਫਿਰ ਖਾਲਸਾ ਜੀ ਪਤਾ ਨਹੀਂ ਕਿਹੜਾ ਸਥਾਨ ਹੈ ਜਿਹੜਾ ਉਹਨਾਂ ਨੂੰ ਸੁਪਨੇ ਵਿੱਚ ਨਜ਼ਰ ਆਉਂਦਾ, ਉੱਥੇ ਵੀ ਉਹ ਫੌਜ ਨੂੰ ਪੁੱਛਦੇ ਤੇ ਫੌਜ ਉਹਨਾਂ ਨੂੰ ਕਹਿੰਦੀ ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਹੋਇਆ ਵੀ ਚੰਡੀ ਦਾ ਜਾਪ ਕਰਾਓ। ਸੋ ਖਾਲਸਾ ਜੀ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਮਿਹਰਾਂ ਕੀਤੀਆਂ। ਵੇਖੋ ਇਹੋ ਇਹੋ ਜਿਹੀਆਂ ਅਚੰਭੇ ਵਾਲੀਆਂ ਹੱਡ ਬੀਤੀਆਂ ਖਾਲਸਾ ਜੀ ਸਾਹਮਣੇ ਆਉਂਦੀਆਂ ਕਿ ਮਹਾਰਾਜ ਸਦਾ ਹੀ ਹਾਜ਼ਰ ਨਾਜ਼ਰ ਅੰਗ ਸੰਗ ਹੈ ਆਪਣੇ ਖਾਲਸੇ ਦੇ। ਜਿਹੜਾ ਕੋਈ ਸੇਵਕ ਮਹਾਰਾਜ ਨੂੰ ਯਾਦ ਕਰਦਾ ਹੈ, ਜਿਹੜਾ ਕੋਈ ਸਤਿਗੁਰੂ ਦੀ ਬਾਣੀ ਦਾ ਓਟ ਆਸਰਾ ਤੱਕਦਾ ਹੈ, ਮਹਾਰਾਜ ਉਹਨੂੰ ਖਾਲਸਾ ਜੀ ਸੁੱਖ ਦਿੰਦੇ ਹੀ ਦਿੰਦੇ, ਮਹਾਰਾਜ ਉਹਦੇ ਤੇ ਕਿਰਪਾ ਕਰਦੇ ਹੀ ਕਰਦੇ, ਉਹਨੂੰ ਮਿਹਰਾਂ ਨਾਲ ਭਰ ਦਿੰਦੇ ਖਾਲਸਾ ਜੀ। ਸਤਿਗੁਰਾਂ ਤੇ ਪੂਰਨ ਭਰੋਸਾ ਰੱਖੀਏ, ਸਤਿਗੁਰੂ ਹੀ ਸਭ ਕੁਝ ਸਾਰੇ ਸੁੱਖ ਦੇਣ ਵਾਲਾ ਹੈ। ਸਤਿਗੁਰਾਂ ਤੋਂ ਬਿਨਾਂ ਹੋਰ ਕੋਈ ਖਾਲਸਾ ਜੀ ਰੱਖਣ ਵਾਲਾ ਨਹੀਂ, ਕੋਈ ਬਾਂਹ ਫੜਨ ਵਾਲਾ ਨਹੀਂ, ਕੋਈ ਮਹਾਰਾਜ ਦੀ ਕਿਰਪਾ ਸਦਕਾ ਕੋਈ ਹੋਰ ਖਾਲਸਾ ਜੀ ਬਚਾਉਣ ਵਾਲਾ ਹੀ ਨਹੀਂ। ਲੋਕ ਤੇ ਪਰਲੋਕ ਦੇ ਸੁੱਖ ਦੇਣ ਵਾਲਾ ਇੱਕੋ ਇੱਕ ਦਾਤਾ ਅਕਾਲ ਪੁਰਖ ਹੈ। ਉਹਦੀ ਸ਼ਰਣੀ ਲੱਗੀਏ, ਬਾਣੀ ਪੜ੍ਹੀਏ, ਨਾਮ ਜਪੀਏ, ਧਿਆਨ ਨੂੰ ਇਕਾਗਰ ਕਰੀਏ। ਜਦੋਂ ਸਤਿਗੁਰਾਂ ਦੇ ਦਰ ਜਾਂਦੇ ਹਾਂ, ਸਤਿਗੁਰੂ ਮਹਾਰਾਜ ਜੀਆਂ ਵੱਲ ਧਿਆਨ ਰੱਖੀਏ ਖਾਲਸਾ ਜੀ, ਉਹਨਾਂ ਦੇ ਦਰ ਤੇ ਝਾੜੂ ਕਰੀਏ, ਭਾਂਡੇ ਬਰਤਨ ਮਾਂਜੀਏ, ਸੋ ਸਤਿਗੁਰਾਂ ਦੀ ਕਿਰਪਾ ਵਰਤੇਗੀ। ਸੋ ਐਸੀ ਦੀਨ ਦਿਆਲ ਪਾਤਸ਼ਾਹ ਮਹਾਰਾਜ ਦੀ ਜੇ ਮਿਹਰ ਲੈਣੀ ਹੈ ਤੇ ਖਾਲਸਾ ਜੀ ਸੇਵਾ ਕਰਨੀ ਪਊਗੀ, ਨਾਮ ਜਪਣਾ ਪਊਗਾ, ਸਤਿਗੁਰਾਂ ਦੀ ਬਾਣੀ ਦਾ ਜਪ ਜਾਪ ਕਰਨਾ ਪਊਗਾ, ਅੰਮ੍ਰਿਤ ਵੇਲੇ ਜਾਗਣਾ ਪਊਗਾ, ਫਿਰ ਖੁਸ਼ੀਆਂ ਹੀ ਖੁਸ਼ੀਆਂ ਝੋਲੀ ਪੈਂਦੀਆਂ। ਮਹਾਰਾਜ ਕਿਰਪਾ ਕਰਨ। ਇਹ ਖਾਲਸਾ ਜੀ ਹੱਡ ਬੀਤੀ ਸੀ, ਸਤਿਗੁਰਾਂ ਨੇ ਮਿਹਰਾਂ ਕੀਤੀਆਂ, ਸ਼ਹੀਦਾਂ ਨੇ ਦਇਆ ਕੀਤੀ ਤੇ ਚੰਡੀ ਦਾ ਜਾਪ ਕਰਵਾ ਕੇ ਖਾਲਸਾ ਜੀ ਪਰਿਵਾਰ ਦੇ ਮੋਰਚੇ ਫਤਿਹ ਕੀਤੇ, ਚੜ੍ਹਦੀ ਕਲਾ ਵਿੱਚ ਕਾਰਜ ਕੀਤੇ। ਸੋ ਸਤਿਗੁਰ ਮਿਹਰਾਂ ਕਰਨ, ਸਾਨੂੰ ਖਾਲਸਾ ਜੀ ਗੁਰਸਿੱਖੀ ਜੀਵਨ ਮਹਾਰਾਜ ਬਖਸ਼ ਦੇਣ। ਸਤਿਗੁਰੂ ਉਹਨਾਂ ਗੁਰਸਿੱਖਾਂ ਵਾਲੇ ਗੁਣ ਬਖਸ਼ਣ ਜਿਹੜੇ ਸਿੱਖਾਂ ਨੇ ਸਤਿਗੁਰਾਂ ਨੂੰ ਰਿਝਾ ਲਿਆ, ਖੁਸ਼ ਕਰ ਲਿਆ। ਤੇ ਇੱਕ ਬੇਨਤੀ ਖਾਲਸਾ ਜੀ ਦਾਸ ਨੇ ਕਰਨੀ ਹੈ ਕਿ ਮਹਾਰਾਜ ਦੀ ਕਿਰਪਾ ਸਦਕਾ ਦਾਸ ਕੋਲੇ 5-6 ਖਾਲਸਾ ਜੀ ਘਰ ਆ ਗਏ ਨੇ ਜਿਹੜੇ ਬਣਾਉਣੇ ਪੈਣੇ, ਜਿਹੜੇ ਗਰੀਬ ਪਰਿਵਾਰ ਨੇ, ਪਰ ਹਾਲੇ ਉਹਨਾਂ ਨੂੰ ਦਾਸ ਨੇ ਹਾਂ ਨਹੀਂ ਕੀਤੀ। ਇੱਕ ਤੇ ਖਾਲਸਾ ਜੀ ਉਹ ਸੁਲਤਾਨਪੁਰ ਵਾਲੀ ਬੀਬੀ ਸੀ ਮਾਈ ਜੀ ਦਾ ਆਪਾਂ ਜਿਹਨੂੰ ਰਾਸ਼ਨ ਦੇ ਕੇ ਆਏ ਸਾਂ, ਉਹਦਾ ਵੀ ਘਰ ਬਣਾਉਣਾ ਹੈ। ਤੇ ਇਸ ਕਰਕੇ ਖਾਲਸਾ ਜੀ ਘਰ 5-6, ਇੱਕ ਹੋਰ ਕੱਲ੍ਹ ਕਿਸੇ ਦਾ ਫੋਨ ਆਇਆ ਸੀ, ਇੱਕ ਖਾਲਸਾ ਜੀ ਕਿਸੇ ਨੂੰ ਬਹੁਤ ਹੈਲਪ ਦੀ ਲੋੜ ਹੈ ਤੇ ਉੱਥੇ ਦਾਸ ਨੇ ਜਾਣਾ ਤੇ ਉੱਥੇ ਜਾ ਕੇ ਵੇਖ ਕੇ ਦੱਸੇਗਾ। ਪਰ ਆਪਣੇ ਕੋਲੇ ਖਾਲਸਾ ਜੀ ਮਾਇਆ ਹੈ ਨਹੀਂ, ਮਾਇਆ ਅਕਾਲ ਪੁਰਖ ਵਾਹਿਗੁਰੂ ਦੀ ਹੈ, ਸੇਵਾ ਸੰਗਤ ਨੇ ਕਰਨੀ ਹੈ। ਦਾਸ ਦਾ ਵਿੱਚ ਖਾਲਸਾ ਜੀ ਕੋਈ ਬਹੁਤਾ ਰੋਲ ਨਹੀਂ। ਭਰੋਸਾ ਹੈ ਸਤਿਗੁਰਾਂ ਤੇ ਕਿ ਜਦੋਂ ਕਾਰਜ ਸ਼ੁਰੂ ਹੋ ਗਿਆ ਤੇ ਦੀਨ ਦੁਨੀ ਦੇ ਮਾਲਕ ਨੇ ਆਪਣੇ ਆਪ ਕਲਾ ਵਰਤਾ ਦੇਣੀ, ਆਪਣੇ ਆਪ ਮਾਇਆ ਭੇਜ ਦੇਣੀ ਆ। ਪਰ ਮੇਰਾ ਫਰਜ਼ ਹੈ ਬੇਨਤੀ ਕਰਨਾ। ਮੈਂ ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਭਾਈ ਜਿਨ੍ਹਾਂ ਦੇ ਕਾਰਜ ਹੋਏ ਨੇ ਤੇ ਦਾਸ ਨੇ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਭਾਈ ਦਸਵੰਧ ਦੀ ਸੇਵਾ ਕੱਢਿਆ ਕਰੋ ਜ਼ਰੂਰ। ਭਾਈ ਜਿਨ੍ਹਾਂ ਦੇ ਕਾਰਜ ਫਤਿਹ ਹੋ ਗਏ, ਮਹਾਰਾਜ ਦੀ ਕਿਰਪਾ ਵਰਤ ਗਈ ਹੈ, ਉਹ ਭਾਈ ਸੇਵਾ ਜ਼ਰੂਰ ਭੇਜਿਆ ਕਰੋ। ਉਹਦੇ ਨਾਲ ਗਰੀਬਾਂ ਦੇ ਘਰ ਪਰਿਵਾਰ ਆਪਾਂ ਜਿਹੜੀ ਉਹਨਾਂ ਦੀ ਦੇਖ ਰੇਖ ਕਰ ਸਕੀਏ। ਸਤਿਗੁਰ ਮਿਹਰਾਂ ਕਰਨ, ਸਾਰਿਆਂ ਨੂੰ ਦੀਨ ਦੁਨੀ ਦੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਮਹਾਰਾਜ ਸਾਰਿਆਂ ਨੂੰ ਸੁੱਖ, ਸਾਰਿਆਂ ਨੂੰ ਚੜ੍ਹਦੀ ਕਲਾ, ਤੰਦਰੁਸਤੀ ਦੀਆਂ ਦਾਤਾਂ ਮਹਾਰਾਜ ਬਖਸ਼ਣ। ਕਲਗੀਧਰ ਸਵਾਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਮਾਤਾ ਜੀ ਮਾਤਾ ਸਾਹਿਬ ਦੇਵਾਂ ਕੌਰ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਭੁੱਲਾਂ ਦੀ ਖਿਮਾ ਬਖਸ਼ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।